ਖੁਸ਼ਪ੍ਰੀਤ ਕੌਰ, ਮਿਸ ਪੰਜਾਬ ਦੋ ਹਜ਼ਾਰ ਅਠਾਰਾਂ। ਅੱਜ ਮੈਂ ਸ਼ਿਰਕਤ ਕੀਤੀ ਸੀ ਗੁਲਦਸਤਾ ਦੋ ਹਜ਼ਾਰ ਚੌਵੀ ਦੇ ਵਿੱਚ। ਇਹ ਜਿਹੜਾ ਇਵੈਂਟ ਹੈ, ਇਹ ਪਿਛਲੇ ਸਾਲ ਬਠਿੰਡੇ ਅਤੇ ਇਸ ਸਾਲ ਧੂਰੀ ਦੇ ਵਿੱਚ ਕਰਵਾਇਆ ਗਿਆ ਸੀ। ਤੀਆਂ ਦਾ ਇੱਕ ਬਹੁਤ ਵਧੀਆ, ਬਹੁਤ ਸ਼ਾਨਦਾਰ ਮੇਲਾ ਸੀ। ਬਹੁਤ ਸਾਰੇ ਉੱਘੇ ਜਿਹੜੇ ਪਾਰਟਿਸਪੈਂਟਸ ਨੇ ਇੱਥੇ ਪਹੁੰਚੇ ਨੇ। ਦੇਵਗਨ ਫੈਮਿਲੀ, ਮਿਸਿਸ ਪਰਮਿੰਦਰ ਕੌਰ ਮੰਡੇਰ ਤੇ ਬਹੁਤ ਸਾਰੇ ਹੋਰ ਮਹਾਨ ਸ਼ਖਸੀਅਤਾਂ ਨੇ ਇੱਥੇ ਸ਼ਿਰਕਤ ਕੀਤੀ ਸੀ। ਬਹੁਤ ਹੀ ਵਧੀਆ ਮੁਕੰਮਲ ਹੋਇਆ ਇਹ। ਮੈਂ ਵਧਾਈ ਦੇ ਪਾਤਰ ਨੇ ਸਿਮਰਨ ਦੀਦੀ, ਜਿਹੜੇ ਹਰ ਸਾਲ ਇਹ ਕਰਾਉਂਦੇ ਨੇ ਤੇ ਬਹੁਤ ਸਾਰੀਆਂ ਕੁੜੀਆਂ ਨੂੰ ਮੌਕਾ ਦਿੰਦੇ ਨੇ ਜਿਹੜੀਆਂ ਅੱਗੇ ਆ ਸਕਣ, ਆਪਣਾ ਟੈਲੈਂਟ ਦਿਖਾ ਸਕਣ। ਅੱਜ ਇੱਥੇ ਮੈਂ ਜੱਜਮੈਂਟ ਦੇ ਪੈਨਲ ਦੇ ਵਿੱਚ ਸੀਗੀ ਤੇ ਜਿੰਨੀਆਂ ਵੀ ਲੜਕੀਆਂ ਇੱਥੋਂ ਆਪਣਾ ਆਪਣਾ ਟਾਈਟਲ ਲੈ ਕੇ ਗਈਆਂ ਨੇ, ਉਹਨਾਂ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ। ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇਦਾਂ ਦੇ ਮੇਲੇ ਹੁੰਦੇ ਰਹਿਣ ਤੇ ਲੋਕ ਵਾਪਸ ਆਪਣੇ ਸੱਭਿਆਚਾਰ ਨਾਲ ਜੁੜਨ। ਬਹੁਤ-ਬਹੁਤ ਸ਼ੁਕਰੀਆ, ਧੰਨਵਾਦ।
ਧੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਧੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਤੇਰੇ ਹਲਾਉਣਗੀਆਂ, ਅੱਜ ਗਿੱਧੇ ਵਿੱਚ ਫਰਕ
ਮੇਰੀ ਬਾਂਹ ਫੜ ਕੇ, ਆਜਾ ਨੱਚ ਨੱਚ ਤੇ ਮੇਰੀ ਬਾਂਹ ਫੜ ਕੇ, ਆਣੀ ਸੁਨੱਖੀਏ ਨੂੰ ਸੱਸ ਨੱਚੀਏ, ਆਣੀ ਸੁਨੱਖੀਏ। ਵੱਡੇ ਵੀਰ ਨੂੰ ਸੋਹਣਿਆ ਗਿਆ
ਸਾਰੇ ਬੋਲੋ ਨਾਲ।
ਤੇ ਜੀ ਮਾਏ ਵੱਡੇ ਵੀਰ ਨੂੰ ਸੋਹਣਿਆ ਗਿਆ ਤੀਆਂ ਦੇ ਦਿਨ ਨੇੜੇ, ਤੇ ਜੀ ਮਾਏ ਵੱਡੇ ਵੀਰ ਨੂੰ ਭੈਣ ਆ ਗਿਆ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ, ਕਿਹੜੀ ਕਿੱਲੀ ਟੰਗਾ ਵੀਰਿਆ। ਤੇਰਾ ਸੋਨੇ ਦੀ ਜੰਜੀਰੀ ਵਾਲਾ ਕੁੜਤਾ,
ਕੇ ਪਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤੀਆਂ ਪਰਾਵਾਂ ਵਾਲੀਏ,
ਤੇਤੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ, ਤੇਤੋਂ
ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ, ਤੇਤੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਵੇ ਅੱਖੀਏ।
ਵਗਦੀ ਰਾਵੀ ਦੇ ਵਿੱਚ ਸੁੱਟੀਆਂ ਨੇ ਵਾਲੀਆਂ, ਜਿਉਂਦੇ ਰਹਿਣ
ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ,
ਜਿਉਂਦੇ ਰਹਿਣ ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ। ਮਾਪਿਆਂ ਦੇ ਖੂਹੇ ਮੌਜ ਬੜੀ
ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਗੋਰੀ ਗੋਰੀ ਗਾਂ ਤੇ ਤਰੀ ਦਾ ਲੇਵਾ, ਮਾਪੇ ਨੀ ਰੋਤੇ।
ਨਾਲੇ ਦਿੰਦੀਆਂ ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਪੁੱਤਲੇ ਚਵਾਰੇ ਦੀਆਂ ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ। ਮੈਂ ਕਿਹਾ ਸੱਸਾਂ ਵੀ ਪਾਈ ਤੇ ਨੂੰਹਾਂ ਨੇ ਵੀ ਪਾਈ। ਤੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਪਿਆਰੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਇਰਵਿਨਮੀਤ ਕੌਰ ਤੇ ਅੱਜ ਮੈਂ ਆਈ ਹਾਂ ਤੀਆਂ ਦੇ ਮੇਲੇ ਤੇ, ਜਿਹੜਾ ਕਿ ਗੁਲਦਸਤਾ ਫਾਊਂਡੇਸ਼ਨ ਵੱਲੋਂ ਕੀਤਾ ਗਿਆ ਹੈ। ਇੰਨਾ ਪਿਆਰਾ ਫੰਕਸ਼ਨ, ਇੰਨਾ ਸੋਹਣਾ ਫੰਕਸ਼ਨ। ਮੈਂ ਦੁਆ ਕਰਦੀ ਹਾਂ ਕਿ ਗੁਲਦਸਤਾ ਫਾਊਂਡੇਸ਼ਨ ਨੂੰ ਇੰਨੇ ਫੰਡਸ ਇਕੱਠੇ ਹੋਣ ਕਿ ਅਸੀਂ ਹਮੇਸ਼ਾ ਤੀਆਂ ਦਾ ਮੇਲਾ ਇਕੱਠੇ ਕਰਿਆ ਕਰੀਏ, ਸਾਰੀ ਆਪਣੀ ਸਟੇਟ, ਸਾਰੀਆਂ ਆਪਣੀਆਂ ਸਿਟੀਜ਼ ਇਕੱਠੇ ਹੋ ਕੇ ਇਹ ਫੰਕਸ਼ਨ ਕਰਿਆ ਕਰਨ, because ਆਪਣੇ ਕਲਚਰ ਨੂੰ ਦਿਖਾਉਣ ਵਾਸਤੇ, ਆਪਣੇ ਬੱਚਿਆਂ ਨੂੰ ਨਾਲ ਜੋੜਨ ਵਾਸਤੇ, ਆਪਣੇ ਇਤਿਹਾਸ ਬਾਰੇ ਦੱਸਣ ਵਾਸਤੇ ਇਹ ਬਹੁਤ ਸੋਹਣਾ, ਬਹੁਤ ਸੋਹਣਾ ਇੱਕ ਉਪਰਾਲਾ ਕੀਤਾ ਜਾਂਦਾ ਹੈ। ਤੇ ਮੈਂ ਗੁਲਦਸਤਾ ਫਾਊਂਡੇਸ਼ਨ ਦੇ ਜਿਨ੍ਹਾਂ ਨੇ ਵੀ ਇਹ ਆਰਗੇਨਾਈਜ਼ ਕੀਤਾ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਬਹੁਤ ਮਜ਼ਾ ਆਇਆ ਜੀ। ਪਲੀਜ਼ ਆਪਣੇ ਕਲਚਰ ਨੂੰ ਸਪੋਰਟ ਕਰਿਆ ਕਰੋ, ਆਪਣੇ ਬੱਚਿਆਂ ਨੂੰ ਸਿਖਾਇਆ ਕਰੋ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, this side Nancy Ghuman from the Royal City Patiala and Guldasta Foundation. Simran ji ਨੇ ਕਾਫੀ ਟਾਈਮ ਤੋਂ ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਇੱਕ ਬੀੜਾ ਚੱਕਿਆ ਆਪਣੇ ਮੋਢਿਆਂ ਤੇ, ਤੇ ਮੈਨੂੰ ਬਹੁਤ ਵਧੀਆ ਲੱਗਿਆ ਅੱਜ ਤਾਰਾ ਹਵੇਲੀ ਵਿੱਚ ਆ ਕੇ, ਜਦੋਂ ਮੈਂ ਦੇਖਿਆ ਐਡਾ ਵੱਡਾ ਇਕੱਠ ਫਸਟ ਟਾਈਮ ਤੇ ਇਸ ਲੈਵਲ ਦਾ ਪ੍ਰੋਗਰਾਮ, ਕੀ ਮੈਨੇਜਮੈਂਟ ਤੇ ਕੀ ਮਤਲਬ ਸੱਭਿਆਚਾਰ ਦੀ ਗੱਲ ਸੀ। ਲੜਕੀਆਂ ਨੇ ਇੰਨੀ ਅੱਛੀ ਪੇਸ਼ਕਾਰੀ ਕੀਤੀ ਹੈ। ਮੈਂ ਐਜ਼ ਅ ਜਿਊਰੀ ਇੱਥੇ ਜੱਜ ਕਰਨ ਆਈ ਹਾਂ ਤੇ ਗੁਲਦਸਤਾ ਦੀ ਸਾਰੀ ਹੀ ਟੀਮ ਨੂੰ ਬਹੁਤ ਵਧਾਈ, ਕਿਉਂਕਿ ਵੀ ਪੂਰੇ ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਤੀਆਂ ਜਿੱਥੇ ਮਨਾਈਆਂ ਜਾ ਰਹੀਆਂ ਨੇ, ਉੱਥੇ ਸਿਮਰਨ ਜੀ ਨੇ ਬਹੁਤ ਹੀ ਵਧੀਆ ਸੱਭਿਆਚਾਰਕ ਵੰਨਗੀਆਂ ਨੂੰ ਹਮੇਸ਼ਾ ਪੇਸ਼ ਕੀਤਾ, ਚਾਹੇ ਉਹ ਕੰਪੀਟੀਸ਼ਨ ਮਹਿੰਦੀ ਦਾ ਹੋਵੇ, ਗੁੱਡੀ ਫੂਕਣ ਦਾ ਕੰਪੀਟੀਸ਼ਨ ਹੋਵੇ ਜਾਂ ਬੰਬਲ ਬੁਣਨ ਦਾ ਕੰਪੀਟੀਸ਼ਨ ਹੋਵੇ। ਐਸੇ ਟਿਪੀਕਲ ਕੰਪੀਟੀਸ਼ਨ ਲੈ ਕੇ ਆਏ ਨੇ ਤੀਆਂ ਦੇ ਤਿਉਹਾਰ ਤੇ, ਜੋ ਸਾਡਾ ਪੰਜਾਬ ਭੁੱਲਦਾ ਜਾ ਰਿਹਾ। ਸੋ ਮੈਨੂੰ ਹਮੇਸ਼ਾ ਹੀ ਇਹਨਾਂ ਦੇ ਪ੍ਰੋਗਰਾਮ ਬਹੁਤ ਵਧੀਆ ਲੱਗਦੇ ਨੇ ਤੇ ਮੈਂ ਐਵੇਂ ਇਹਨਾਂ ਦੀ ਟੀਮ ਨਾਲ ਹਮੇਸ਼ਾ ਐਜ਼ ਅ ਸਪੋਰਟਰ ਖੜੀ ਰਵਾਂਗੀ, ਐਜ਼ ਅ ਟੀਮ ਖੜੀ ਰਵਾਂਗੀ। ਸਤਿ ਸ਼੍ਰੀ ਅਕਾਲ, thank you.
ਸਤਿ ਸ਼੍ਰੀ ਅਕਾਲ ਜੀ। ਅ, ਸਭ ਤੋਂ ਪਹਿਲਾਂ ਤਾਂ ਅ, ਬੈਨੀਵਾਲ ਮੈਡਮ ਨੂੰ ਦੇਵਗਨ ਫੈਮਿਲੀ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਜਿਹੜਾ ਇੰਨਾ ਹੀ ਬਿਹਤਰੀਨ ਤੇ ਇੰਨਾ ਵਧੀਆ ਫੰਕਸ਼ਨ ਕਰਵਾਇਆ, ਜਿਨ੍ਹਾਂ ਨੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੀ ਇੱਕ ਕੋਸ਼ਿਸ਼ ਕੀਤੀ ਹੋਈ ਹੈ।
ਚਾਹੇ ਉਹ ਧੂਰੀ ਹੋਵੇ, ਚਾਹੇ ਬਠਿੰਡੇ ਤਲਵੰਡੀ ਸਾਬੋ ਹੋਵੇ, ਹਰ ਥਾਂ ਦੇ ਉੱਤੇ ਬਹੁਤ ਵਧੀਆ ਫੰਕਸ਼ਨ ਕਰਵਾ ਰਹੇ ਨੇਗੇ। ਤੀਆਂ ਦੇ ਹੋ ਗਏ ਜਾਂ ਅ, ਹੋਰ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਵਿਸ਼ਿਆਂ ਦੇ ਉੱਤੇ ਹੋ ਗਏ। ਸਾਡੀਆਂ ਦੁਆਵਾਂ ਨੇ ਉਹਦਾ ਉਹਨਾਂ ਦੇ ਨਾਲ ਕਿ ਜਦੋਂ ਵੀ ਉਹ ਫੰਕਸ਼ਨ ਕਰਵਾਉਣਗੇ, ਸਾਨੂੰ ਆਵਾਜ਼ ਮਾਰਨਗੇ, ਅਸੀਂ ਹਮੇਸ਼ਾ ਹਾਜ਼ਰ ਹੋਵਾਂਗੇ ਜੀ। ਅ, ਬਾਕੀ ਜਿਹੜੀ ਇਹਨਾਂ ਦੀ ਪ੍ਰੈਜੈਂਟੇਸ਼ਨ ਆ ਫੰਕਸ਼ਨ ਦੀ, ਮੇਨ ਚੀਜ਼ ਹੁੰਦੀ ਆ ਪ੍ਰੈਜੈਂਟੇਸ਼ਨ, ਉਹ ਬਹੁਤ ਵਧੀਆ ਆ, ਮੈਨੇਜਮੈਂਟ ਬਹੁਤ ਵਧੀਆ ਆ। ਅ, ਜਿੱਥੇ ਹਰ ਚੀਜ਼ ਨੂੰ ਬਹੁਤ ਹੀ ਧਿਆਨ ਦੇ ਨਾਲ, ਅ, ਚਾਹੇ ਉਹ ਕੰਪੀਟੀਸ਼ਨ ਦੇ ਮੈਟਰ ਨੂੰ ਲੈ ਕੇ ਲਾ ਲਓ, ਪਹਿਰਾਵੇ ਦੇ ਮੈਟਰ ਨੂੰ ਲੈ ਕੇ ਲਾ ਲਓ, ਬਹੁਤ ਵਧੀਆ ਇਹਨਾਂ ਨੇ ਮੈਨੇਜ ਕੀਤਾ ਹੋਇਆ। ਸੋ ਅੱਗੇ ਵੀ ਇਦਾਂ ਹੀ ਵਧੀਆ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਰਹਿਣ। Thank you so much ਸਾਨੂੰ ਇਨਵਾਈਟ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ, Thank you.